ਹਾਏ ਰੱਬਾ, ਮੈਂ ਸੋਲਟ ਤੇ ਪਾਉਣਾ ਹੀ ਭੁੱਲ ਗਈ ਸੀ। ਹੁਣ ਕਰ ਦਿੰਦੇ ਆ ਐਡ ਪਾਸਤੇ ਨੂੰ ਇਹਦੇ ਵਿੱਚ। ਸੋ ਲਓ ਜੀ ਗਾਇਸ, ਅੱਜ ਸਾਡੇ ਘਰ ਬਣਨਾ English food. So guys, very hot ਸੀ ਤੇ ਮੈਨੂੰ ਇੱਕਦਮ ਹੀ ਕੱਢਿਆ ਧੂੰਆਂ ਮੇਰੇ ਮੂੰਹ ਨੂੰ। ਚੱਲ ਵੇ ਇੱਧਰ ਆ ਮੁੰਡਿਆ, ਗੱਲ ਸੁਣ ਮੇਰੀ, ਐਵੇਂ ਵਿਹਲੇ ਖਾਈ ਜਾਂਦੇ ਬੈਠ ਕੇ। ਚੱਲ ਇਹ ਥੋੜ੍ਹੇ ਕਿ ਬੱਚੇ ਨੂੰ ਸਿਰ ਤੇ ਚੜਾ ਲੈਣਾ ਆ। ਸੋ ਚੀਜ਼ ਪਾਣਾ ਸੀ ਪਾਸਤੇ ਉੱਤੇ, ਪਾ ਚਿਪਸਾਂ ਉੱਤੇ ਦਿੱਤਾ। ਵੇਖ ਲਓ ਸਾਡੇ ਪੁੱਠੇ ਕੰਮ। ਵਾਹਿਗੁਰੂ ਤੇਰਾ ਸ਼ੁਕਰ ਹੈ। Good morning guys. So guys, ਕੀ ਹਾਲ ਚਾਲ ਸਾਰਿਆਂ ਨੇ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਅੱਜ ਦਾ ਵੈਦਰ ਕੁਛ ਇਸ ਪ੍ਰਕਾਰ ਆ, because ਤੁਸੀਂ ਵੇਖ ਸਕਦੇ ਹੋ ਰੇਨਿੰਗ ਹੀ ਰੇਨਿੰਗ, ਬੱਚੇ ਚੱਲੇ ਸਕੂਲ ਤੇ ਮੈਂ ਕਿਹਾ ਪਹਿਲੇ ਨਾ ਵੈਦਰ ਚੈੱਕ ਕਰਨਾ ਹੀ ਪੈਂਦਾ ਆ। ਸੋ ਲਓ ਜੀ ਗਾਇਸ, ਫਾਈਨਲੀ ਅੱਜ everything is done, everything is ready. So actually ਨਾ ਮੈਂ ਸਵੇਰ ਦੀ ਕਰਕੇ ਗਈ ਸੀ, ਫਿਰ ਮੈਂ ਕਿਹਾ ਚਲ ਆਣ ਕੇ ਗਾਇਸ ਨੂੰ ਦਿਖਾ ਲੈਂਦੀ ਹਾਂ। ਸੋ ਸਵੇਰੇ ਰਸ਼ ਹੁੰਦਾ ਆ, ਫਟਾਫਟ ਭੱਜੀ ਦਾ ਕਿ ਸਕੂਲ ਦਾ ਟਾਈਮ ਹੁੰਦਾ ਹੈ। ਸੋ ਇਸ ਕਰਕੇ ਫਿਰ ਮੈਂ ਕਿਹਾ ਚਲ ਆਣ ਕੇ ਗਾਇਸ ਨੂੰ ਦਿਖਾਨੀ। ਸੋ ਆ ਮੈਂ ਲਾਈਟਾਂ ਵਗੈਰਾ ਲਾ ਦਿੱਤੀਆਂ ਆ, ਕਿ ਦੀਵਾਲੀ ਵੀ ਆਉਣ ਲੱਗੀ ਆ, ਸੋ ਗੁਰਪੁਰਬ ਵੀ ਆਉਣ ਲੱਗੇ ਆ, ਤੇ ਮੈਂ ਕਿਹਾ ਚੱਲ ਆ ਲਾਈਟਾਂ ਜਗਦੀਆਂ ਬਹੁਤ ਸੋਹਣੀਆਂ। ਸੋ ਮੈਂ ਕਿਹਾ ਚਲੋ ਹੁਣ ਤੋਂ ਹੀ ਲਾ ਦਿੰਨੇ ਆ। ਸੋ ਲੱਗ ਗਈਆਂ ਲਾਈਟਾਂ। Guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਐਂਡ ਮੈਂ ਵੀ ਚੜ੍ਹਦੀ ਕਲਾ ਵਿੱਚ ਆ। So guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਗਾਇਸ। ਸੋ ਲਓ ਜੀ ਗਾਇਸ, ਆ ਚੁੱਕੀ ਹਾਂ ਮੈਂ ਫੇਰ ਕੌਰ ਪੰਜਾਬੀ ਵਲੋਗ ਤੁਹਾਡੇ ਵਾਸਤੇ ਨਵਾਂ ਵਲੋਗ ਲੈ ਕੇ। ਸੋ ਬੱਚੇ ਨੂੰ ਕਰ ਦਿੱਤਾ ਸਕੂਲੇ ਡ੍ਰੌਪ, ਆ ਗਈ ਹਾਂ ਘਰ, ਹੁਣ ਚੱਲਦੀ ਆ ਕਿਚਨ ਤੇ, ਪੀਨੀ ਆ ਕੱਪ ਆਫ ਟੀ ਤੇ ਫਿਰ ਬਾਅਦ ਵਿੱਚ ਤੁਹਾਨੂੰ ਮਿਲਦੀ ਆ। ਐਕਚੁਅਲੀ ਨਾਲੇ ਮੈਂ ਤੁਹਾਨੂੰ ਦੱਸਦਾ, ਮੇਰਾ ਗਲਾ ਗੁਲਾ ਸਾਰਾ ਠੀਕ ਹੋ ਗਿਆ ਜੀ ਵਾਹਿਗੁਰੂ ਦੀ ਕਿਰਪਾ ਨਾਲ, ਕਸ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਹੋ ਜਾਂਦਾ ਮੈਨੂੰ ਜਲਦੀ ਜਲਦੀ। ਸੋ ਲਓ ਜੀ, ਹੁਣ ਮੈਂ ਆ ਗਈ ਹਾਂ ਤੁਹਾਡੇ ਕੋਲ ਡੇਲੀ ਰੂਟੀਨ ਵਿੱਚ ਬੈਕ ਕੇ। ਲਓ, ਕੱਲ ਦਾ ਵਲੋਗ ਥੋੜਾ ਚੰਗਾ ਨਹੀਂ ਬਣਿਆ, ਥੋੜੇ ਮੋਟੇ ਕਲਿੱਪ ਲੈ ਕੇ ਮੈਂ ਐਡ ਕਰਕੇ ਤੁਹਾਨੂੰ ਦੇ ਦਿੱਤੇ ਸੀ, ਬਟ ਫਿਰ ਵੀ ਤੁਸੀਂ ਆਪਣਾ ਪਿਆਰ ਦਿੱਤਾ, thank you so ਮੱਚ ਜਿਹੜੇ ਜੁੜੇ ਹੋ। ਸੋ ਗਾਇਸ, ਪਲੀਜ਼ ਆਪਣੇ ਨਾ ਰਿਸ਼ਤੇਦਾਰਾਂ ਨੂੰ ਵੀ ਮੇਰਾ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਕਿ ਉਹ ਵੀ ਮੈਨੂੰ ਮੇਰੇ ਚੈਨਲ ਤੱਕ ਪਹੁੰਚਣ ਜਲਦੀ ਜਲਦੀ, ਮੇਰਾ ਚੈਨਲ ਵੀ ਗਰੋ ਅਪ ਹੋਵੇ। ਕੁਛ ਪਤਾ ਨਹੀਂ ਕੀ ਹੋ ਗਿਆ ਆ YouTube ਨੂੰ, ਮੇਰਾ ਚੈਨਲ ਹੀ ਨਹੀਂ ਰეკਮੈਂਡ ਕਰਦਾ YouTube ਜੀ। Please, it is my request, ਮੇਰਾ ਚੈਨਲ ਨੂੰ ਰეკਮੈਂਡ ਕਰਿਆ ਕਰੋ ਥਾਊਜ਼ੈਂਡ ਥਾਊਜ਼ੈਂਡ ਪੀਪਲ ਅੱਗੇ, ਓਕੇ? ਕੁਛ ਹਲੇ ਹੰਡਰਡ ਹੀ ਪਹੁੰਚੇ ਆ, ਥਾਊਜ਼ੈਂਡ ਕਰ ਦਿਓ ਪਲੀਜ਼। ਮੇਰੇ ਚੈਨਲ ਨੂੰ ਰეკਮੈਂਡ ਕਰਿਆ ਕਰੋ। ਸਾਰਾ ਮੇਰਾ ਕੰਟੈਂਟ ਹੁੰਦਾ ਆ, ਇੰਨੀ ਹਾਰਡ ਵਰਕ ਕਰਦੀ ਆ। ਸੋ ਓਕੇ YouTube ji, please. Thank you and thank you guys, thank you my viewers and thank you my subscriber. Thank you so much everyone and relative, friend, family, okay? ਸੋ ਲਓ ਜੀ ਗਾਇਸ, ਅੱਜ ਸਾਡੇ ਘਰ ਬਣਨ ਲੱਗਾ ਹੈ ਸਪੈਸ਼ਲ ਪਾਸਤਾ। ਸੋ ਲਓ ਜੀ, ਅੱਜ ਬਣਾਉਂਦੇ ਆ ਚੀਜ਼ ਵਾਲਾ ਪਾਸਤਾ। ਸੋ ਮੈਂ ਆ ਮੈਂ ਕੱਢ ਲਿਆ ਹੈ ਸਾਰਾ ਸਮਾਨ। ਚਲੋ ਜੀ, ਇਹਨੂੰ ਕੱਟਦੇ ਆ, ਵੱਢਦੇ ਆ ਤੇ ਫਿਰ ਅਸੀਂ ਤੁਹਾਨੂੰ ਮਿਲਦੇ ਆ ਗਾਇਸ। ਸੋ ਲਓ ਜੀ ਗਾਇਸ, ਇੱਥੇ ਮੈਂ ਕੱਟ ਵੱਢ ਲਿਆ ਅਨੀਅਨ, ਗ੍ਰੀਨ ਚਿੱਲੀ ਐਂਡ ਸ਼ਿਮਲਾ ਮਿਰਚ, ਪੈਪਰਸ ਸਾਰੇ ਕੱਟ ਲਿਆ, ਮਿਕਸ ਕਲਰ ਦੇ ਆ ਤਿੰਨੋਂ। ਸੋ ਆਹ ਵਾਲਾ ਮੈਂ ਹਾਫ ਰੱਖਿਆ ਹੈ, ਇਹਨੂੰ ਪਾਵਾਂਗੇ ਬੀਨਸ ਵਿੱਚ, ਹਾਫ ਮੈਂ ਇੱਥੇ ਯੂਜ਼ ਕਰਨ ਲੱਗੀ ਆ। ਸੋ ਆਹ ਵੀ ਮੈਂ ਲੈ ਲਿਆ ਹੈ ਪਾਸਤਾ we and sauce ਵੀ। ਸੋ ਸੋ ਲਓ ਜੀ ਗਾਇਸ, ਇੱਥੇ ਬਾਲ ਦਿੱਤਾ ਹੈ ਗੈਸ ਤੇ ਉੱਪਰ ਰੱਖ ਦਿੱਤਾ ਹੈ ਮੈਂ ਪਾਸਤਾ। ਐਕਚੁਅਲੀ ਵਾਟਰ ਨਾ ਵਾਰਮ ਹੀ ਆ, ਮੈਂ ਵਾਰਮ ਵਾਟਰ ਹੀ ਚ ਪਾਇਆ ਹੈ। ਸੋ ਪਾਸਤਾ ਰੱਖ ਦਿੱਤਾ, ਹੁਣ ਇੱਧਰ ਲਾ ਲੈਂਦੇ ਆ ਕੜਾਈ ਨੂੰ, ਕੜਾਈ ਵੀ ਰੱਖ ਲੈਂਦੇ। ਚਲੋ ਜੀ, ਤੁਸੀਂ ਵੀ ਆ ਜਾਓ ਭਾਜੀ। ਸੋ ਲਓ ਜੀ ਗਾਇਸ, ਇੱਥੇ ਕੜਾਈ ਵੀ ਲਾ ਦਿੱਤੀ ਆ। ਸੋ ਜਿੰਨਾ ਚਿਰ ਆ ਮੇਰਾ ਬੋਇਲ ਹੁੰਦਾ, ਓਨਾ ਚਿਰ ਮਸਾਲਾ ਤਿਆਰ ਕਰ ਲੈਂਦੇ ਆ। ਹਾਏ ਰੱਬਾ, ਮੈਂ ਸੋਲਟ ਤੇ ਪਾਉਣਾ ਹੀ ਭੁੱਲ ਗਈ ਸੀ। ਲਓ ਜੀ ਗਾਇਸ, ਸੋਲਟ ਵੀ ਪਾ ਦਿੱਤਾ ਹੈ ਮੈਂ ਥੋੜਾ ਜਿਹਾ। ਸੋ ਇਹਨੂੰ ਕਰ ਦਿੰਨੇ ਆ ਕਵਰ। ਸੋ ਲਓ ਜੀ, ਥੋੜਾ ਜਿਹਾ ਪਾਤਾ ਆਇਲ। ਸੋ ਲਓ ਜੀ ਗਾਇਸ, ਆਇਲ ਹੋ ਗਿਆ ਗਰਮ। ਸੋ ਐਡ ਕੀਤੇ ਅਨੀਅਨ। ਸੋ ਗਾਇਸ, ਨਾਲ ਹੀ ਆ ਵੀ ਐਡ ਕਰ ਦਿੰਨੇ ਆ, ਨਾਲੋਂ ਨਾਲ ਹੋ ਜਾਊਗਾ ਜਲਦੀ ਜਲਦੀ ਕੰਮ ਜੀ। ਆ ਵੀ ਐਡ ਕਰ ਦਿੱਤਾ ਤੇ ਇਹਨੂੰ ਥੋੜਾ ਹੋਣ ਦਿੰਨੇ ਆ ਬਰਾਊਨ। ਸੋ ਲਓ ਜੀ ਗਾਇਸ, ਇਹਦੇ ਵਿੱਚ ਕਰ ਦਿੱਤੀ ਪਾਸਤਾ ਕੈਚਅਪ ਐਡ, ਨੂਨ, ਮਿਰਚ ਤੇ ਮਸਾਲਾ ਸਿਰਫ ਐਡ ਕਰਨਾ, ਹੋਰ ਜ਼ਿਆਦਾ ਕੁਛ ਨਹੀਂ, ਤੇ ਥੋੜਾ ਹੀ ਸੋਲਟ ਪਾਉਣਾ, ਥੋੜਾ ਥੋੜਾ ਪਾਉਣਾ, ਜ਼ਿਆਦਾ ਨਹੀਂ। ਸੋ ਇਹਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ। ਲਓ ਜੀ, ਸਾਡਾ ਬਣ ਕੇ ਹੋ ਗਿਆ ਤਿਆਰ। ਤੇ ਆ ਨਾ ਜੈਲਪੀਨੋ ਮੈਂ ਨਹੀਂ ਪਾਇਆ, ਮੈਂ ਕਿਹਾ ਆਲਰੇਡੀ ਟੂ ਸਪਾਈਸੀ ਹੋ ਜਾਣਾ। ਚਲੋ ਜੀ, ਇੱਧਰ ਪਾਸਤਾ ਵੀ ਹੋ ਚੁੱਕਾ ਹੈ ਸਾਡਾ। ਸੋ ਲਓ ਜੀ ਗਾਇਸ, ਇੱਥੇ ਮੇਰੀ ਸੌਸ ਵੀ ਹੋ ਗਈ ਡਨ ਪਾਸਤੇ ਦੀ ਐਂਡ ਤੁਸੀਂ ਦੇਖ ਸਕਦੇ ਹੋ ਕਲਰ ਵੀ ਬੜਾ ਹੀ ਪਿਆਰਾ ਆਇਆ ਹੈ। ਸੋ ਗਾਇਸ, ਪਾਸਤਾ ਵੀ ਇੱਕਦਮ ਹੀ ਡਨ ਹੋ ਚੁੱਕਾ ਆ ਤੇ ਇਹਨੂੰ ਹੁਣ ਕਰ ਦਿੰਨੇ ਆ ਐਡ ਪਾਸਤੇ ਨੂੰ ਇਹਦੇ ਵਿੱਚ। ਸੋ ਅੱਜ ਬਣਾਉਂਦੇ ਆ ਪਾਸਤਾ ਐਂਡ ਚੀਜ਼ ਪਾ ਕੇ ਬਣਾਉਂਦੇ ਆ ਪਾਸਤਾ। ਐਕਚੁਅਲੀ ਨਾ ਪਾਸਤਾ ਨਹੀਂ, ਐਕਚੁਅਲੀ ਨਾ ਚਿਪਸਾਂ ਵੀ ਬਣਨਗੀਆਂ ਤੇ ਬੀਨਸ ਬ੍ਰੈਡ ਵੀ। ਸੋ ਅੱਜ ਹੈਗਾ ਸਾਡਾ ਇੰਗਲਿਸ਼ ਖਾਣਾ, ਇੰਗਲਿਸ਼ ਫੂਡ। ਸੋ ਲਓ ਜੀ ਗਾਇਸ, ਪਾਸਤਾ ਹੋ ਗਿਆ ਡਨ। ਸਿਰਫ ਦੋ ਮਿੰਟ ਇਹਨੂੰ ਕਵਰ ਕਰ ਦੇਣਾ ਹੈ ਕਿ ਆ ਮਸਾਲਾ ਜਿਹੜਾ ਹੈ ਨਾ, ਇਹ ਗ੍ਰੇਵੀ ਪਾਸਤੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਤੇ ਫਿਰ ਮਜ਼ੇ ਨਾਲ ਖਾਓ ਗਾਇਸ।
Oh, look that, ਤੇਰੀ ਚਾਕਲੇਟ ਵਾਲਾ ਖਾਣ ਦੇ। Oh my God, look the banana. ਉਹ ਜਿਹੜਾ ਤੂੰ ਸੁੱਟਿਆ ਫਤਿਹ, ਨਹੀਂ ਖਾਂਦੇ ਤੇਰਾ banana. He can eat. Don't do that. Teg. Pitch. Oh God, ਤੇਗੇ ਨੇ ਭਜਾਤੇ ਹੀ ਸਾਰੇ। No Teg, don't do that. ਬੱਸ ਹੀ ਨਹੀਂ ਆਂਦੀ, ਕਦੋਂ ਦੇ ਵੇਟ ਕਰਨ ਦੇ ਆ। ਲੋਕੇ ਖਾ ਲੈਂਦੇ। ਮੈਂ ਕਿਹਾ ਚੱਲ ਇਹਨਾਂ ਨੂੰ ਦੇ ਦਿੰਦੇ। ਹਾਏ, ਭਜਾ ਦਿੱਤੇ ਤੇਗੇ ਨੇ। ਟਰੀ ਦੇ ਉੱਤੇ ਬੈਠ ਗਈ। ਉਹ ਲੁੱਕ ਦਾ, ਟਰੀ ਦੇ ਉੱਤੇ ਬੈਠ ਗਏ, ਟਰੀ ਉੱਤੇ। ਸੋ ਗਾਇਸ, ਫਾਈਨਲੀ ਬੱਚੇ ਨੂੰ ਪਿਕ ਕਰਕੇ ਆਈ ਹਾਂ ਘਰ ਤੇ ਨਾ ਬੱਦਲਾਂ ਦੇ ਵਿੱਚ ਜਹਾਜ਼ ਜਾਂਦੇ ਆ। ਮੈਂ ਕਿਹਾ ਚੱਲ ਥੋੜਾ ਕਰ ਲੈਂਦੇ ਆ ਕੈਚਅਪ। ਕੱਲ ਦਾ ਨਾ ਮੀਂਹ ਪੈਂਦੇ ਆ ਤੇ ਨਾਲੇ ਠੰਡ ਹੋ ਚੁੱਕੀ ਆ ਬਹੁਤ ਹੀ ਜ਼ਿਆਦਾ, ਤੇ ਹੁਣ ਤਾਂ ਬਹੁਤ ਹੀ ਜ਼ਿਆਦਾ ਠੰਡ ਹੋ ਗਈ ਹੋਈ ਆ। ਸੋ ਲਓ ਜੀ ਗਾਇਸ, ਹੁਣ ਪਹੁੰਚਣ ਲੱਗੇ ਘਰ, ਬੱਚੇ ਚੱਲਦੇ ਅੱਗੇ ਅੱਗੇ। ਸੋ ਨਾ ਬਰਡ ਸੀ ਤੇ ਮੈਂ ਕਿਹਾ ਚੱਲ ਇਹਨੂੰ ਵੀ ਵਿੱਚ ਕਵਰ ਕਰ ਲੈਂਦੀ ਆ। ਲਓ ਜੀ, ਬਰਡ ਖਾਂਦਾ ਪਿਆ ਆਪਣਾ ਖਾਣਾ ਤੇ ਮੈਂ ਕਿਹਾ ਚੱਲ ਤੂੰ ਵੀ ਆ ਜਾਵੇ ਭਰਾਵਾ ਸਾਡੇ ਵਲੋਗਿੰਗ ਵਿੱਚ। ਸੋ ਕਹਿੰਦਾ ਚਲੋ ਮੈਂ ਵੀ ਆ ਜਾਂਦਾ। ਮੈਂ ਕਿਹਾ ਲਓ ਜੀ, ਗਾਇਸ ਵੀ ਦੇਖ ਲੈਣਗੇ। So guys, like, share and subscribe ਕਰ ਦਿਓ ਪਿਆਰੇ ਜਿਹੇ ਬਰਡ ਨੂੰ। ਲਓ ਜੀ, ਇੱਕ ਹੋਰ ਆ ਗਿਆ ਜਹਾਜ਼। ਕਰੋ ਅੱਜ ਜਹਾਜ਼ਾਂ ਦੇ ਦਰਸ਼ਨ, ਬਟ ਬੱਦਲਾਂ ਦੇ ਵਿੱਚ, ਨੋ ਲਾਈਕ ਧੁੱਪ ਛਾਂ ਦੇ ਵਿੱਚ ਨਹੀਂ, ਸਿਰਫ ਬੱਦਲਾਂ ਵਿੱਚ ਕਰੋ ਜਹਾਜ਼ਾਂ ਦੇ ਦਰਸ਼ਨ। ਸੋ ਸਕਾਈ ਤੇ ਪੂਰਾ ਗ੍ਰੇ ਗ੍ਰੇ ਹੋਇਆ, ਨੀਲਾ ਵਿੱਚ ਨਜ਼ਰ ਹੀ ਨਹੀਂ ਆਉਂਦੇ ਆ। ਸੋ ਲਓ ਜੀ ਗਾਇਸ, ਅੱਜ ਸਾਡੇ ਘਰ ਬਣਨਾ ਇੰਗਲਿਸ਼ ਫੂਡ। ਸੋ ਸਮਾਈਲੀ, ਆਹ ਦੇਖੋ ਸਮਾਈਲੀ। ਸੋ ਚਿਪਸ ਅਵਨ ਵਾਲੇ, ਆਹ ਦੇਖੋ ਅਵਨ ਵਾਲੇ ਚਿਪਸ। ਸੋ ਆਹ ਫਿੰਗਰ ਹੈਗੇ ਆ ਗ੍ਰੀਨ ਵੈਜੀਟੇਬਲ, ਸੋ ਆਹ ਵਾਲੇ ਫਿੰਗਰ। ਸੋ ਲਓ ਜੀ, ਅੱਜ ਬਣੇਗਾ ਇੰਗਲਿਸ਼ ਫੂਡ। ਸੋ ਲਓ ਜੀ ਗਾਇਸ, ਇੱਥੇ ਬੀਨਸ ਬਣ ਕੇ ਹੋ ਗਏ ਤਿਆਰ ਤੇ ਨਾਲੇ ਫ੍ਰੈਂਚ ਫਰਾਈਜ਼ ਵੀ ਹੁੰਦੇ ਆ। ਫ੍ਰੈਂਚ ਫਰਾਈਜ਼ ਜਿਹਨੂੰ ਅਸੀਂ ਫਰਾਈਜ਼ ਕਹਿੰਦੇ ਆ, ਇਹਨੂੰ ਤੇ ਆਲੂ ਦੀਆਂ ਕਤਲੀਆਂ ਵੀ ਕਹਿੰਦੇ ਆ ਨਾ ਪੰਜਾਬੀ 'ਚ, ਚਿਪਸਾਂ। ਸੋ ਉਹ ਕਹਿੰਦੇ ਆ ਇੰਗਲਿਸ਼ ਖਾਣਾ ਖਾਣਾ। ਮੈਂ ਕਿਹਾ ਚੱਲ ਅੱਜ ਇੰਗਲਿਸ਼ ਬਣਾ ਦਿੰਦੇ ਆ ਇਹਨਾਂ ਨੂੰ, ਕਸ ਕਹਿੰਦੇ ਅਸੀਂ ਨਾ ਅੱਕ ਚੁੱਕੇ ਆ ਪੰਜਾਬੀ ਇੰਡੀਅਨ ਖਾਣਾ ਖਾ ਖਾ ਕੇ। ਮੈਂ ਕਿਹਾ ਅੱਛਾ ਚਲੋ ਫਿਰ ਛਕਾਉਣੀ ਤੁਹਾਨੂੰ, ਇੰਡੀਅਨ ਛੱਡ ਕੇ ਨਾ ਅੱਜ ਤੁਹਾਨੂੰ ਮੈਂ ਇੰਗਲਿਸ਼ ਖਵਾਉਣੀ ਆ। ਸੋ ਇੱਥੇ ਪਾਸਤਾ ਵੀ ਬਣਿਆ ਇਟਾਲੀਅਨ, ਸੋ ਇਟਾਲੀਅਨ ਵੀ ਵਿੱਚੇ ਵਾੜ ਦਿੱਤਾ ਮੈਂ। ਸੋ ਲਓ ਜੀ, ਇਟਾਲੀਅਨ ਖਾਣਾ ਵੀ ਬਣ ਚੁੱਕਾ ਹੈ, ਪਾਸਤਾ ਤੇ ਇੰਗ ਫਰੈਂਚ ਫਰਾਈਜ਼, ਬਟਰ ਆ, ਬਟਰ ਲਾ ਕੇ ਵੀ ਦੇਣ ਲੱਗੀ ਹੈ, ਨਾਲ ਚੀਜ਼ ਬ੍ਰੈਡਾਂ ਵੀ। ਸੋ ਜਿਹੜੇ ਥੱਲੇ ਅਵਨ ਦੇ ਵਿੱਚ ਵੀ ਸਮਾਨ ਹੋਣ ਦਿਆ ਆ, ਸੋ ਕੁਛ ਤਵੇ ਦੇ ਉੱਤੇ ਬਣਾਉਣ ਡਈ ਆ ਤੇ ਹੁਣ ਨਾਲ ਕਹਿੰਦੇ ਚੀਜ਼ ਬ੍ਰੈਡ ਵੀ ਖਾਣੀ। ਮੈਂ ਕਿਹਾ ਚਲੋ ਚੀਜ਼ ਬ੍ਰੈਡ ਵੀ ਬਣਾ ਦਿੰਦੇ ਆ। ਪਹਿਲਾਂ ਆਹ ਤੇ ਮੈਂ ਕਿਹਾ ਇੱਕ ਇੱਕ ਬਟਰ ਵਾਲੀ ਖਾ ਲਓ, ਫਿਰ ਚੀਜ਼ ਵਾਲੀ ਵੀ ਨਾਲੋਂ ਨਾਲ ਮਿਲ ਜਾਊਗੀ।
ਸੋ ਗਾਇਸ, ਅੱਜ ਦਾ ਤੁਹਾਨੂੰ ਸਾਡਾ ਡਿਨਰ ਕਿੱਦਾਂ ਲੱਗਾ, ਆ ਵੀ ਕਮੈਂਟ ਵਿੱਚ ਜ਼ਰੂਰ ਦੱਸਿਓ। ਆ ਹੈਗੇ ਚਿਪਸਾਂ, ਸਮਾਈਲੀ, ਸਾਰਾ ਕੁਝ ਹੋ ਚੁੱਕਾ ਡਨ। ਲੋ ਜੀ, is very hot, oh my God, ਕਿੱਥੇ ਰੱਖਾਂ? ਇੱਥੇ ਰੱਖ ਦਿੰਨੀ ਆ। ਸੋ ਗਾਇਸ, ਵੈਰੀ ਹੋਟ ਸੀ ਤੇ ਮੈਨੂੰ ਇੱਕਦਮ ਹੀ ਕੱਢਿਆ ਧੂੰਆਂ ਮੇਰੇ ਮੂੰਹ ਨੂੰ। ਸੋ ਲਓ ਜੀ, ਇੱਥੇ ਫਰਾਈਜ਼ ਵੀ ਹੋ ਚੁੱਕੀ ਆ ਮੇਰੇ ਫਰਾਈ, ਐਂਡ ਇਹਨਾਂ ਨੂੰ ਵੀ ਕੱਢ ਲੈਂਦੀ ਆ। ਸੋ ਲਓ ਜੀ, ਇਹਨਾਂ ਨੂੰ ਵੀ ਕੱਢਦੀ ਪਈ ਆ ਤੇ ਮੈਂ ਕਿਹਾ ਕਿੱਥੇ ਰੱਖਾਂ? ਇੱਕ ਗਰਮ ਗਰਮ ਜਦੋਂ ਇੱਕਦਮ ਕਾਹਲ ਪੈ ਜਾਂਦੀ ਨਾ, ਕਾਹਲੀ ਕਾਹਲੀ, ਤੇ ਦਿਮਾਗ ਨੂੰ ਵੀ ਪਤਾ ਨਹੀਂ ਲੱਗਦਾ ਕੀ ਕਰੇ, ਕਿੱਥੇ ਬੰਦਾ ਰੱਖੇ। ਸੋ ਲਓ ਜੀ, ਸਾਰਾ ਕੁਛ ਹੋ ਗਿਆ ਡਨ। ਲਓ ਜੀ, ਚੀਜ਼ ਬ੍ਰੈਡ ਵੀ ਹੋ ਗਿਆ ਡਨ। ਚਲੋ ਜੀ, ਪਲੇਟਾਂ ਲੈ ਕੇ ਆਓ ਤੇ ਫਟਾਫਟ ਖਾਈ ਚੱਲੋ। ਮੈਂ ਤੇ ਗਰੁੱਪ ਨੂੰ ਕਿਹਾ, ਤੂੰ ਵੀ ਨਾਲ ਮੇਰੀ ਹੈਲਪ ਕਰਾ ਤੇ ਅੰਦਰ ਰੱਖ ਕੇ ਆ। ਚੱਲ ਵੇ ਇੱਧਰ ਆ ਮੁੰਡਿਆ, ਗੱਲ ਸੁਣ ਮੇਰੀ, ਐਵੇਂ ਵਿਹਲੇ ਖਾਈ ਜਾਂਦੇ ਬੈਠ ਕੇ। ਚੱਲ ਹੈਲਪ ਕਰਾ ਮਾਂ ਦੀ, ਚੱਲ ਇਹਨੂੰ ਪਾ ਦੇ, ਇਹਨੂੰ ਜਾ ਕੇ ਅੰਦਰ ਰੱਖ ਕੇ ਆ। ਸੋ ਲਓ ਜੀ, ਤੇ ਗਰੁੱਪ ਵੀ ਆ ਗਿਆ ਮੇਰੀ ਹੈਲਪ ਕਰਨ ਵਾਸਤੇ। ਸੋ thank you ਤੇ ਗਰੁੱਪ, ਐਂਡ ਮੈਂ ਜੋ ਬੋਲੀ ਪੁੱਠਾ ਸਿੱਧਾ ਚੋ ਵੀ ਮਾਫ ਕਰ ਦਿਓ, ਕਸ ਥੋੜਾ ਫਨ ਵੀ ਤੇ ਨਾਲ ਚੱਲਣਾ ਹੀ ਚਾਹੀਦਾ, ਮਜ਼ਾਕ ਮਸਤੀ ਵੀ, ਇਹ ਥੋੜ੍ਹਾ ਕਿ ਬੱਚੇ ਨੂੰ ਸਿਰ ਤੇ ਚੜਾ ਲੈਣਾ ਆ। ਸੋ ਗਾਇਸ, ਤੇ ਗਰੁੱਪ ਨੇ ਨਾ ਆਪਣੇ ਉਹਦੇ ਉੱਤੇ ਚੀਜ਼ ਪਾ ਲਿਆ ਚਿਪਸਾਂ ਉੱਤੇ ਤੇ ਇਹਨੇ ਥੋੜ੍ਹਾ ਜਿਹਾ ਮੈਂ ਇਹਨੂੰ ਗਾਰਨਿਸ਼ ਕਰ ਦਿੱਤਾ। ਸੋ ਨਾਲ ਪਾਸਤਾ ਵੀ ਅਸੀਂ ਰੱਖ ਲਿਆ। ਸੋ ਚੀਜ਼ ਪਾਣਾ ਸੀ ਪਾਸਤੇ ਉੱਤੇ, ਪਾ ਚਿਪਸਾਂ ਉੱਤੇ ਦਿੱਤਾ। ਵੇਖ ਲਓ ਸਾਡੇ ਪੁੱਠੇ ਕੰਮ, ਅਸੀਂ ਪੁੱਠੇ ਹੀ ਕੰਮ ਕਰਦੇ ਰਹਿੰਦੇ ਹਾਂ, ਕੋਈ ਨਾ ਕੋਈ ਲਾਈਕ ਲਾਈਕ ਕਰਦੇ ਰਹਿੰਦੇ ਪੁੱਠੇ ਕੰਮ। ਸੋ ਲਓ ਜੀ, ਉੱਤੇ ਨਾ ਮੈਂ ਹਰਾ ਹਰਾ ਜਿਹੜਾ ਪਾਸਲੀ ਹੁੰਦੀ ਨਾ, ਧਨੀਆ ਸੁੱਕਾ ਡਰਾਈ ਧਨੀਆ ਉਹ ਹੋਇਆ ਤੇ ਮੈਂ ਉਹਦੇ ਉੱਤੇ ਚੀਜ਼ ਉੱਪਰ ਪਾਤਾ ਹੀ ਸੋਹਣਾ ਲੱਗਦਾ। ਸੋ ਮੈਂ ਕਿਹਾ ਲੈ ਬੈਠ ਕੇ ਭਰਾਵਾ ਖਾ ਲਾ ਹੁਣ ਫਟਾਫਟ, ਖੁਸ਼ ਹੋ ਜਾ ਹੁਣ। ਆਹ ਵੇਖੋ, ਮੇਰੇ ਨਾ ਅੱਗੇ ਅੱਗੇ ਕਰਨ ਦਿਆ, ਮੈਂ ਕੈਮਰਾ ਬਣਾਉਣ ਦੇ ਵੀਡੀਓ ਤੇ ਚੁੱਕ ਚੁੱਕ ਕੇ ਤੇ ਮੇਰੇ ਅੱਗੇ ਅੱਗੇ ਕਰਨ ਦਿਆ। ਸੋ ਗਾਇਸ, ਰਾਤ ਵੀ ਹੋ ਚੁੱਕੀ ਆ ਤੇ ਇੱਥੇ ਸਾਰਾ ਕੁਝ ਹੋ ਗਿਆ ਫਿਨਿਸ਼। ਤੇ ਇੱਥੇ ਮੈਂ ਨਾ ਅੱਜ ਵਲੋਗ ਇੰਨੇ ਕੁ ਰੱਖਣਾ ਹੈ, ਜ਼ਿਆਦਾ ਵੱਡਾ ਨਹੀਂ ਰੱਖਣਾ। ਸੋ ਇੱਥੇ ਕਰਦੇ ਆ ਵਲੋਗ ਐਂਡ। ਜੇ ਤੁਹਾਨੂੰ ਸਾਡਾ ਵਲੋਗ ਚੰਗਾ ਲੱਗਾ ਤੇ please like, share and subscribe. ਇੱਧਰ ਲਾ ਦਿੱਤੀ ਥੋੜ੍ਹੀ ਜਿਹੀ ਮਸ਼ੀਨ, ਮਸ਼ੀਨ ਵੀ ਮੈਂ ਕਿਹਾ ਹੋ ਜਾਂਦੀ ਆ। ਸੋ ਇੱਧਰ ਨਾਲੇ ਕਿਚਨ ਵੀ ਹੋ ਗਿਆ ਟਾਈਡੀ ਅਪ। ਤੇ ਇੱਥੇ ਕਰਦੇ ਆ ਤੁਹਾਨੂੰ ਸਾਰਿਆਂ ਨੂੰ good night, have a lovely day, lovely sleep, ਤੇ ਆਪਣਾ ਬਹੁਤ ਸਾਰਾ ਖਿਆਲ ਰੱਖਣਾ। ਮਿਲਾਂਗੇ ਨਵੇਂ ਤੇ ਇੱਕ ਵਧੀਆ ਵਲੋਗ ਨਾਲ। ਜੇ ਚੰਗਾ ਲੱਗਾ ਤਾਂ like, share, subscribe guys, bye.